ਔਰ ਤੇ ਦੇਸ਼ ਦੀ ਆਵਾਜ਼ ਬੈਨੇਫਿਟ ਸੁਸਾਇਟੀ ਇਸਲੇ ਕਾਫੀ ਸਮੇਂ ਤੋਂ ਬਠਿੰਡਾ ਜ਼ਿਲ੍ਹੇ ਵਿੱਚ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ ਤੇ ਇਸੇ ਲੜੀ ਵਿੱਚ ਸੁਸਾਇਟੀ ਵੱਲੋਂ 9 ਜੂਨ ਤੋਂ ਇੱਕ ਸਰਾਈ ਸੈਂਟਰ ਬਠਿੰਡਾ ਸ਼ਹਿਰ ਦੀਆਂ ਲੜਕੀਆਂ ਲਈ ਖੋਲ੍ਹਿਆ ਜਾ ਰਿਹਾ ਹੈ ਤਾਂ ਸੁਸਾਇਟੀ ਦੀ ਮੈਡਮ ਪ੍ਰਧਾਨ ਸਾਡੇ ਨਾਲ ਜੁੜੀ ਹੈ ਹਰਮਨ ਸ਼ਰਮਾ ਜੀ ਇਸ ਸਰਾਈ ਸੈਂਟਰ ਬਾਰੇ ਸਾਨੂੰ ਜਾਣਕਾਰੀ ਦੇ ਰਹੀ ਨੇ ਮੈਨੂੰ ਕੀ ਕਹਿਣਾ ਚਾਹੁੰਗੇ ਨਮਸਤੇ ਮੈਂ ਹਰਮਨ ਸਮਾਜ ਸੇਵਿਕਾ ਔਰ ਦੇਸ਼ ਦੀ ਵਾਈ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਕਈ ਕਈ ਪਿਛਲੇ ਕਈ ਸਾਲਾਂ ਤੋਂ ਅਸੀਂ ਸिलाई ਸੈਂਟਰ ਖੋਲ ਰਹੇ ਹਾਂਗੇ ਸिलाई ਸੈਂਟਰ ਦਾ ਮਕਸਦ ਇਹ ਹੈ ਕਿ ਜਿਹੜੀ ਕੁੜੀਆਂ ਤੁਹਾਨੂੰ ਪਤਾ ਜੂਨ ਦੀ ਛੁੱਟੀਆਂ ਹੁੰਦੀਆਂ ਨੇ ਉਹਨਾਂ ਦਿਨਾਂ ਵਿੱਚ ਅਸੀਂ ਇੱਕ ਦਿਨ ਦਾ ਕੈਂਪ ਲਗਾਇਆ ਜਾਂਦਾ ਹੈ ਜਿਸ ਵਿੱਚ ਸਾਡੀਆਂ ਨੌਜਵਾਨ ਕੁੜੀਆਂ ਭੈਣਾਂ ਛੋਟੀਆਂ ਮਾਵਾਂ ਭੈਣਾਂ ਜਿਹੜੇ ਉੱਥੇ ਸिलाई ਫ੍ਰੀ ਸੈਂਟਰ ਖੁੱਲੇ ਜਾਂਦਾ ਹੈਗਾ ਸिलाई ਸਿਖਾਈ ਸਿਖਲਾਈ ਮੈਡਮ ਇਸ ਕੈਂਪ ਵਿੱਚ ਕਿੰਨੀਆਂ ਕੁ ਲੜਕੀਆਂ ਹੁੰਦੀ ਸਭਾ ਉਹਨਾਂ ਨੇ ਸਰ ਅਸੀਂ ਤਾਂ ਦੇਖੋ ਨਿਊਜ਼ ਪਾ ਦਿੰਨੇ ਹੈਗੇ ਆ ਉਹਦੇ ਨਾਲ ਸਾਡੇ ਜਿਹੜੇ ਆਪਦੇ ਗਰੁੱਪ ਬਣੇ ਹੋਏ ਹੈਗੇ ਆ ਉਹਦੇ ਵਿੱਚ ਪਾ ਦਿੰਨੇ ਤੇ ਸਾਨੂੰ ਜਿਹੜਾ ਰਿਸਪਾਂਸ ਮਿਲਦਾ ਹੈਗਾ ਆਪਣੇ ਆਪ ਹੀ ਜਿਨ੍ਹਾਂ ਨੇ ਦੇਖੋ ਜੇ ਕਿਸੇ ਨੇ ਕੋਈ ਸਿੱਖਣ ਦੀ ਇੱਛਾ ਹੈ ਜਾਂ ਰੱਖਦਾ ਹੈ ਜਾਂ ਅੱਗੇ ਆਪਣੇ ਪੈਰਾਂ ਤੇ ਖੜੇ ਹੋਣ ਦੀ ਇੱਛਾ ਰੱਖਦਾ ਹੈਗਾ ਤਾਂ ਉਹ ਆਪਣੇ ਆਪ ਹੀ ਇਸ ਸिलाई ਸੈਂਟਰ ਤੇ ਪਹੁੰਚੇ ਲਿਆ ਇਹ ਸिलाई ਸੈਂਟਰ ਜਿਹੜਾ ਫ੍ਰੀ ਹੈ ਹਾਂਜੀ ਜੀ ਕੋਈ ਫੀਸ ਨਹੀਂ ਲੱਖੀ ਤੁਸੀਂ ਨਹੀਂ ਜੀ ਇਹਨਾਂ ਦੀ ਕੋਈ ਫੀਸ ਨਹੀਂ ਰੱਖੀ ਹੋਈ ਹੈਗੀ ਫ੍ਰੀ ਰੱਖਿਆ ਹੈ ਤਾਂ ਐਡਰੈਸ ਦੱਸੋਗੇ ਜਿੱਥੇ ਸ੍ਰਾਈ ਸੈਂਟਰ ਤੁਹਾਡੇ ਨਾਲ ਲੋਕੀ ਸੰਪਰਕ ਕਰ ਸਕਣ ਸ੍ਰਾਈ ਸੈਂਟਰ ਕਿਤੇ ਖੋਲਿਆ ਜਾਵੇ ਪਲੇਰੀਆਲਾ ਮੱਲਾ 9 ਨੰਬਰ ਗਲੀ ਤੇ ਮੇਰਾ ਕੰਟੈਕਟ ਨੰਬਰ ਹੈ 777308 ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਬਠਿੰਡਾ ਦੀ ਧਰਤੀ ਦੇ ਵੱਖ-ਵੱਖ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ ਤਾਂ ਸੋਸਾਇਟੀ ਵੱਲੋਂ ਹੁਣ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਕਿ ਜੋ ਸਾਡੀਆਂ ਨੌਜਵਾਨ ਲੜਕੀਆਂ ਪੈਣਾ ਹਨ ਉਹਨਾਂ ਲਈ ਸਲਾਈ ਸੈਂਟਰ 9 ਤਰੀਕ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਤਾਂ ਮੈਡਮ ਹਰਮਨ ਸ਼ਰਮਾ ਜੀ ਜੋ ਇੱਕ ਐਸ ਕਲੱਬ ਦੇ ਪ੍ਰਧਾਨ ਨੇ ਇਸ ਪ੍ਰੋਗਰਾਮ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ ਹਰਮਨ ਸ਼ਰਮਾ ਜੀ ਮੈਡਮ ਕੀ ਕਹੋਗੇ ਨਮਸਤੇ ਮੈਂ ਹਰਮਨ ਸ਼ਰਮਾ ਸੇਵਿਕਾ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਫ ਪਲੇਸ ਦੀ ਵਾਈ ਵੈਕਟਰ ਸੋਸਾਇਟੀ ਸਲੇਤੀ ਇਨਸਾਨਾਂ ਤੋਂ ਆਤਾ ਨੈਟਵਰਕ ਬਣਾਇਆ ਲਈ ਕੁਰਿਆ ਨੂੰ ਸਲਾਈ ਸੈਂਟਰ ਖੋਲਿਆ ਜਾ ਰਿਹਾ ਹੈ ਜੇ ਤੁਹਾਨੂੰ ਮਿਲੇਗੇ ਤੇ ਅਸੀਂ ਚਾਹ ਰਹੇ ਹਾਂ ਕਿ ਇਹਦੇ ਵਿੱਚ ਜਿਹੜਾ ਅਸੀਂ 21 ਦਿਨਾਂ ਦਾ ਕੈਂਪ ਜਿਹੜਾ ਅਸੀਂ ਰੱਖਿਆ ਗਿਆ ਹੈਗਾ ਕੀ ਇਹ ਸਲਾਈ ਸੈਂਟਰ ਫ੍ਰੀ ਹੈ ਖੁੱਲਿਆ ਹਾਂਜੀ ਫ੍ਰੀ ਖੁੱਲਿਆ ਤੇ ਇਸ ਤੋਂ ਪਹਿਲਾਂ ਕੋਈ ਖੋਲਿਆ ਜੀ ਤੁਸੀਂ ਹਾਂਜੀ ਪਹਿਲਾਂ ਵੀ ਅਸੀਂ ਦੋ ਵਾਰੀ ਇਹ ਸੈਂਟਰ ਖੋਲ ਚੁੱਕੇ ਹਾਂ ਇਸ ਤਰ੍ਹਾਂ ਕੀ ਉਦੇਸ਼ ਹੈ ਤੁਹਾਡਾ ਇਸ ਸੈਂਟਰ ਖੋਲਣ ਦਾ ਸਾਡਾ ਦੇਸ਼ੇ ਵੀ ਜਿੱਦਾਂ ਕੋਈ ਜੋ ਹੈ ਕੁੜੀਆਂ ਜਿਵੇਂ ਅੱਜ ਕੱਲ੍ਹ ਛੁੱਟੀਆਂ ਹੋਈਆਂ ਵੀ ਆ ਤੁਹਾਨੂੰ ਪਤਾ ਹੀ ਆ ਉਸ ਹਿਸਾਬ ਨਾਲ ਸੀ ਇਹ ਸੈਂਟਰ ਇਸੇ ਤਰ੍ਹਾਂ ਕੋ ਲਏ ਨੇ ਕਿ ਉਹਨਾਂ ਨੂੰ ਕੁੜੀਆਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਲਈ ਉਹਨਾਂ ਨੂੰ ਆਤਮ ਨਿਰਭਰ ਬਣਾ ਲੈ ਸਲਾਈ ਮਤਲਬ ਜੋ ਵੀ ਸਲਾਈ ਸਿਖਾਈ ਜਾਂਦੀ ਹੈ ਤਾਂ ਕਿ ਉਹ ਆਪਦੇ ਘਰੇ ਬੈਠ ਕੇ ਆ ਦਾ ਕੰਮ ਰੋਜ਼ਗਾਰ ਕਮਾ ਸਕਣ। ਤੇ ਮੈਡਮ ਕਿੱਥੇ ਖੁੱਲਣਾ ਐ ਸੇ ਸੇ? ਬਲੇਰੀਆਂ ਵਾਲਾ ਮੱਲਾ ਸਾਡੇ ਨਾਲ ਦੀ ਧਰਮਸ਼ਾਲਾ 9 ਨੰਬਰ ਕਲੀਨ ਟਾਈਮਿੰਗ ਕੀ ਹੋ ਗਈ ਇਹਦਾ? ਇਹਦਾ 9 ਤੋਂ 11ਾਂ ਤਹਾ ਹੋਰ ਤੁਸੀਂ ਲੜਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿਉਂਕਿ ਅੱਜ ਕੱਲ ਬੈਸੇ ਤਾਂ ਲੜਕੀਆਂ ਤੇ ਅਤਿਆਚਾਰ ਹੋ ਰਿਹਾ ਹੈ ਔਰਤਾਂ ਦੇ ਅਤਿਆਚਾਰੇ ਹੋ ਰਿਹਾ ਹੈ ਔਰਤਾਂ ਦੀ ਆਵਾਜ਼ ਨੂੰ ਤੁਸੀਂ ਬੁਲੰਦ ਕਰਦੇ ਹੋ ਉਹਨਾਂ ਵਾਸਤੇ ਜਿਸ ਤੇ ਤੁਸੀਂ ਰੋਜ਼ਗਾਰ ਦਾ ਸਾਧਨ ਅਪਣਾ ਰਹੇ ਹੋ ਤਾਂ ਉਹਨਾਂ ਦੀ ਪ੍ਰੇਰਣਾ ਲਈ ਕੀ ਕਹੋਗੇ ਮੈਂ ਕੱਲ ਹੀ ਇੱਕ ਵੀਡੀਓ ਦੇਖੀ ਸੀ ਮੈਨੂੰ ਬੜਾ ਦੁੱਖ ਹੋਇਆ ਉਹ ਵੀਡੀਓ ਦੇਖ ਕੇ ਇੱਕ ਮਾਂ ਆਪਣੇ ਛੋਟੇ ਜਿਹੇ 1 ਸਾਲ ਦੀ ਕੁੜੀਆ ਹੁੰਦੀ ਹੈ ਉਹਨਾਂ ਦੀ ਉਹਨਾਂ ਨੂੰ ਉਹਨੇ ਪਾਣੀ ਚ ਡੁਬੋ ਕੇ ਮਾਰਿਆ ਕੱਲ ਦੀ ਹੀ ਗੱਲ ਹੈਗੀ ਹੈ ਤੇ ਮੈਨੂੰ ਬੜਾ ਦੁੱਖ ਹੋਇਆ ਤੇ ਇੱਕ ਮੈਂ ਇੱਕ ਮੈਸੇਜ ਦੇਣਾ ਚਾਹਣੀ ਆ ਕਿ ਜਿਹੜੀਆਂ ਵੀ ਲੇਡੀਜ਼ ਕੋਈ ਵੀ ਹੈ ਦੇਖੋ ਆਹਦੇ ਅवैध ਸਬੰਧਾਂ ਨੂੰ ਲੈ ਕੇ ਜਾਂ ਗਲਤ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਆਪਦੇ ਜਿਵੇਂ ਮਾਰ ਰਹੀਆਂ ਹੈਗੀਆਂ ਉਹ ਇਦਾਂ ਨਾ ਕਰਨ ਕਿਉਂਕਿ ਉਹਦੇ ਵਿੱਚ ਦੇਖੋ ਬੱਚਿਆਂ ਦਾ ਕੋਈ ਕਸੂਰ ਨਹੀਂ ਅੱਜ ਆਹਦਾ ਟਾਈਮ ਇੰਨਾ ਸਕਸੈਸ ਹੋ ਚੁੱਕਾ ਹੈ ਕਿ ਲੜਕੀ ਬਹੁਤ ਅੱਗੇ ਜਾ ਚੁੱਕੀ ਹੈਗੀ ਹੈ ਪਰ ਇਹ ਜਿਹੜੇ ਕੁਝ ਹੋ ਰਿਹਾ ਹੈਗੇ ਕੁੜੀਆਂ ਨੂੰ ਮਾਰਨ ਵਾਲੀ ਜਿਹੜੀ ਚਲੀ ਜਾਂਦੀ ਹੈ ਹਲੇ ਤੱਕ ਵੀ ਮੈਂ ਉਹਨਾਂ ਨੂੰ ਕੋਈ ਵੀ ਇਹ ਚੀਜ਼ ਨਾ ਕਰਨ ਜੇ ਕਿਸੇ ਤੋਂ ਨਵੇਂ ਬੱਚਾ ਕੋਈ ਪਾਲਿਆ ਜਾ ਰਿਹਾ ਹੈਗਾ ਉਹਨਾਂ ਤੋਂ ਸੰਭਾਲਿਆ ਜਾ ਰਿਹਾ ਹੈਗਾ ਬੇਸ਼ੱਕ ਉਹ ਮਾਂ ਬੇਸ਼ੱਕ ਗਲਤ ਜਾਦੀ ਹੈ ਕਿ ਰਸਤੇ ਤੇ ਮੈਂ ਉਹਨੂੰ ਆ ਦਾ ਨੰਬਰ ਸ਼ੇਅਰ ਕਰਦੀ ਆਂ ਵੀ ਉਹ ਮੈਨੂੰ ਪਲੀਜ਼ ਇਸ ਨੰਬਰ ਤੇ ਕੰਟੈਕਟ ਕਰਕੇ ਅਸੀਂ ਬੱਚੇ ਦਾ ਸਾਰਾ ਜਿੰਮਾ ਚੱਕਣ ਲਈ ਤਿਆਰ ਹਾਂ ਕੀ ਕਰਨ ਸਮਝੋ ਮੈਨੋਂ ਤੁਸੀਂ ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਦੇਸ਼ 'ਚ ਹੀ ਹੁੰਦੀਆਂ ਕੋਈ ਆਪਾਂ ਬਠਿੰਡਾ ਪੰਜਾਬ ਦੀ ਗੱਲ ਨਹੀਂ ਕਰਦੇ ਤੇ ਇਹ ਗੱਲਾਂ ਕਿਹਾ ਸਾਡੇ ਬਠਿੰਡੇ ਦੀ ਗੱਲ ਨਹੀਂ ਹੈਗੀ ਇਹ ਮੈਨੂੰ ਲੱਗਦਾ ਹਰ ਦੁਆਰ ਦੀ ਗੱਲ ਹੈਗੀ ਜਿਹੜੀ ਇਹ ਘਟਨਾ ਹੋਈ ਹੈਗੀ ਤੇ ਇਹ ਕੱਲ ਹੀ ਜਿਹੜੀ ਘਟਨਾ ਹੋਈ ਹੈ ਬਸ ਉਹਨੂੰ ਦੇਖਦੇ ਹੋਏ ਅਸੀਂ ਇਹ ਸੋਚਿਆ ਵੀ ਸਾਡੀ ਸੰਸਥਾ ਜੇ ਕੋਈ ਏਦਾਂ ਦੀ ਲੇਡੀਜ਼ ਹੈ ਸਾਡੇ ਨਾਲ ਕੰਟੈਕਟ ਕਰਕੇ ਆਪਦੇ ਬੱਚੇ ਨੂੰ ਸਾਨੂੰ ਡੋਨੇਟ ਕਰ ਸਕਦੀ ਹੈ ਉਹਦਾ ਪੜਾਈ ਪੜਾਈ ਦਾ ਖਰਚਾ ਉਹਦਾ ਰਹਿਣ ਸਣ ਦਾ ਖਰਚਾ ਉਹਦੇ ਵਿਆਹ ਤੱਕ ਦਾ ਖਰਚਾ ਸਾਡੀ ਸੰਸਥਾ ਚੱਕਾ ਹੀ ਤਿਆਰ ਕਰਦੀ ਹੈ ਮੈਡਮ ਤੁਸੀਂ ਤਾਂ ਸੇਵਾ ਦੇ ਤੌਰ ਤੇ ਇਹ ਗੱਲ ਕਹਿ ਰਹੇ ਹੋ ਪਰ ਜਦੋਂ ਇਹਨੂੰ ਅਮਲੀ ਰੂਪ ਪੈਨਾਇਆ ਜਾਂਦਾ ਕਿਸੇ ਬੱਚਾ ਗੋਦ ਲੈਣਾ ਜਾਂ ਦੇਣਾ ਤਾਂ ਸਰਕਾਰੀ ਤੌਰ ਤੇ ਬੜੀਆਂ ਮੁਸ਼ਕਲ ਆ ਰਹੀਆਂ ਤੇ ਤੁਸੀਂ ਸਾਡੇ ਮੁੱਖ ਮੰਤਰੀ ਤੋਂ ਕੀ ਮੰਗ ਕਰੋਗੇ ਅਸੀਂ ਮੁੱਖ ਮੰਤਰੀ ਤੋਂ ਇਹ ਹੀ ਮੰਗ ਕਰਦੇ ਆਂਗੇ ਇਹ ਸੰਸਥਾਵਾ ਇਸ ਲਈ ਬਣਾਈ ਜਾਂਦੀ ਹੈ ਸੰਸਥਾਵਾ ਇਸ ਲਈ ਬਣਾਈ ਜਾਂਦੀ ਹੈ ਕਿ ਆ ਕੋਈ ਵੀ ਨੀੜੀ ਪਰਸਨ ਹੁੰਦਾ ਹੈਗਾ ਉਹਦੇ ਲਈ ਖੜਿਆ ਜਾਂਦਾ ਹੈਗਾ ਮੈਨੂੰ ਤਾਂ ਮੇਨ ਜਿਹੜੀ ਆਹ ਲੱਗੀ ਹੈਗੀ ਇਹ ਵੀ ਕੁੜੀਆਂ ਵਾਲਾ ਜਿਹੜਾ ਕੀਤਾ ਗਿਆ ਹੈਗਾ ਇਹ ਬਹੁਤ ਗਲਤ ਹੈਗਾ ਮੈਂ ਸਿਰਫ ਉਸੇ ਲਈ ਆ ਵੀ ਇਸ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਜਿਹੜੀ ਸਾਡੀ ਸੰਸਥਾ ਹੈਗੀ ਔਰਥ ਦੇਸ਼ ਦੀ ਵਾਈ ਵੈਫਰ ਸੁਸਾਇਟੀ ਹਰ ਇੱਕ ਤਰ੍ਹਾਂ ਦੇ ਕੰਮ ਕਰਦੀ ਹੈ ਇਹ ਸਾਡੇ ਨਾਲ ਪਹਿਨਾ Rajasthan ਤੋਂ ਵੀ ਜੁੜੀਆਂ ਹੋਈਆਂ Haryana ਤੋਂ ਵੀ ਜੁੜੀਆਂ ਹੋਈਆਂ ਹੈਗੀਆਂ ਲੁਧਿਆਣਾ ਵਿੱਚ ਸਾਡੀ ਸੰਸਥਾ ਵੀ ਚੱਲ ਰਹੀ ਹੈਗੀ ਆ ਉਹਦੇ ਅਕੋਰਡਿੰਗ ਅਸੀਂ ਕਹਿੰਦੇ ਹਾਂ ਕਿ ਸਾਡੀ ਸੰਸਥਾ ਹੈਗੀ ਜਿਹੜੀ ਉਸ ਬੱਚੇ ਦਾ ਸਾਰਾ ਖਰਚਾ ਚੱਕਣ ਲਈ ਤਿਆਰ ਹੈ ਮੈਡਮ ਜਿਸ ਤਰ੍ਹਾਂ ਤੁਸੀਂ ਬੱਚੇ ਦੀ ਗੱਲ ਕੀਤੀ ਔਰਤਾਂ ਤੇ ਵੀ ਬਹੁਤ ਜ਼ੁਲਮ ਹੋ ਰਹੀ ਨੇ ਇਹ ਵੀ ਸਚਾਈ ਹੈ ਵੀ 4-4 5-5 ਬੱਚੇ ਜੰਮ ਕੇ ਆਦਮੀ ਕਹਿੰਦਾ ਤੂੰ ਮੈਨੂੰ ਪਸੰਦ ਨਹੀਂ ਤੇ ਆਪਣਾ ਤਰਾਕ ਲੈ ਲਈਏ ਇਹ ਆਮ ਜੀ ਗੱਲ ਹੋ ਗਈ ਲੋਕਾਂ ਵਾਸਤੇ ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਗੇ ਦੇਖੋ ਇਸ ਚੀਜ਼ ਤੇ ਅਸੀਂ ਤਾਂ ਕੀ ਕਹਿਣਾ ਹੈਗਾ ਅੱਜ ਕੱਲ ਲੋਕਾਂ ਨੇ ਵੈਸੇ ਬਿਜ਼ਨਸ ਬਣਾਇਆ ਹੋਇਆਗਾ ਹੋਰ ਕੁਝ ਨਹੀਂ ਹੈਗਾ ਜਿਨ੍ਹਾਂ ਨੇ ਨਿਭਾਣੀ ਆ ਉਹ ਮਾੜੇ ਨਾਲ ਵੀ ਨਿਮਾਰਿਆਗਾ ਜਿਨ੍ਹਾਂ ਨੇ ਨਹੀਂ ਨਿਭਾਣੀ ਉਹ ਚੰਗੇ ਨੂੰ ਵੀ ਛੱਡ ਕੇ ਚਲੇ ਜਾਂਦੇ ਹੈਗੇ ਮਾਰੇ ਸਰਕਾਰ ਵੱਲੋਂ ਇੱਕ ਲਿਵਿੰਗ ਰਿਲੇਸ਼ਨ ਦਾ ਜੋਨ ਅਨੇ ਕਾਨੂੰਨ ਬਣਾਇਆ ਉਸ ਵਾਸਤੇ ਕੀ ਕਹੂੰਗੀ ਕੀ ਮੁੰਡਾ ਕੁੜੀ ਪਹਿਲਾਂ ਆਪਸ ਚ ਇਕੱਠੇ ਰਹਿੰਦੇ ਨੇ ਬਾਅਦ ਚ ਕੋਈ ਗੱਲ ਹੋ ਕੇ ਇੱਕ ਮਿੰਟ ਚ ਉਹਨਾਂ ਦੇ ਫਰਕ ਪੈ ਜਾਂਦੇ ਆ ਉਹਨਾਂ ਬਾਰੇ ਦੇਖੋ ਸਰ ਮੇਰੀ ਗੱਲ ਸੁਣੋ ਜਿਹੜਾ ਲਿਵਿੰਗ ਰਿਲੇਸ਼ਨ ਵਾਲਾ ਉਹ ਸਾਰਾ ਸਾਰ ਗਲਤ ਹੈ ਉਸ ਨੂੰ ਰੋਕ ਸਰਕਾਰ ਨੂੰ ਇਸ ਜੀਤੇ ਰੋਕ ਲਗਾਣੀ ਚਾਹੀਦੀ ਹੈ ਅੱਧ ਤੋਂ ਜ਼ਿਆਦਾ ਕਰ ਵੀ ਇਸੇ ਕਰਕੇ ਹੀ ਬਰਬਾਦ ਹੋ ਰਿਹਾ ਹੈ ਕਿ ਜੇ ਲਿਵਿੰਗ ਰਿਲੇਸ਼ਨ ਚ ਰਹਿੰਦੇ ਉਹਨਾਂ ਦਾ ਕੁਛ ਕਰਦੀ ਨਹੀਂ ਕਾਨੂੰਨ ਜੇ ਕਾਨੂੰਨ ਇਦਾਂ ਦੇ ਸਖਤ ਬਣਾਏ ਜਾਂਦਾ ਤਾਂ ਇਹ ਲਿਵਿੰਗ ਰਿਲੇਸ਼ਨ ਦੇਖੋ ਜਿੱਥੇ ਉਹਨੇ ਕਿਸੇ ਹੋਰ ਔਰਤ ਨਾਲ ਰਹਿਣਾ ਹੈ ਕੋਈ ਵੀ ਜੈਂਟਸ ਹੈ ਜਾਂ ਲੇਡੀਜ਼ ਹੈ ਕਿ ਕਿਸੇ ਨਾਲ ਵੀ ਉਹ ਬਗਾਨੇ ਔਰਤ ਨਾਲ ਜਾਂ ਬੰਦੇ ਨਾਲ ਰਹਿ ਰਹੀ ਹੈਗੀ ਪਰ ਉਹਨੂੰ ਆਪਦੀ ਚੀ ਆਪਣੇ ਬੰਦੇ ਕਿਉਂ ਨਹੀਂ ਦਿਖਦਾ ਉਸ ਚੀਜ਼ 'ਚ ਇਸ ਲਈ ਇਸ ਚੀਜ਼ ਤੇ ਰੋਕ ਲਾਣੀ ਚਾਹੀਦੀ ਹੈਗੀ ਲਿਬੇਰੇਸ਼ਨ ਨਹੀਂ ਹੋਣੀ ਚਾਹੀਦੀ ਤੇ ਉਸ ਨੂੰ ਖਤਮ ਕਰਨਾ ਚਾਹੀਦਾ ਹੈਗਾ ਮੈਡਮ ਜਿਹੜੇ ਬੱਚਿਆਂ ਦੀ ਗੱਲ ਕੀਤੀ ਹੈ ਉਹ ਕਾਰਨ ਵੀ ਇਹੀ ਹੈ ਨਾ ਜੀ ਪਹਿਲਾਂ ਇਕੱਠੇ ਰਹੀ ਜਾਂਦੇ ਆ ਬੱਚੇ ਹੋ ਜਾਂਦੇ ਨੇ ਬਾਅਦ 'ਚ ਉਸ ਬੱਚੇ ਨੂੰ ਨਾ ਤਾਂ ਲੜਕੀ ਅਪਣਾ ਸਕਦੀ ਐ ਨਾ ਏਜੰਟਸ ਅਪਣਾਉਂਦਾ ਹਾਂਜੀ ਸਰ ਅਸੀਂ ਉਸੇ ਲਈ ਮੈਸੇਜ ਦਿੱਤਾ ਹੈ ਤੁਹਾਡੇ ਸਾਹਮਣੇ ਮੈਂ ਪਹਿਲਾਂ ਵੀ ਵੀਡੀਓ ਚ ਬੋਲ ਚੁੱਕੀ ਆਂ ਵੀ ਅਵੈਰ ਸਮੁੰਦਰ ਦੇ ਚਲਦੇ ਹੀ ਬੱਚਿਆਂ ਵਿੱਚ ਨੁਕਸਾਨ ਹੋ ਰਿਹਾ ਹੈਗਾ ਅਸੀਂ ਉਸੇ ਚੀਜ਼ ਨੂੰ ਕਹਿੰਦੇ ਆਂ ਵੀ ਉਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਉਸ ਬੱਚੇ ਨੂੰ ਡੋਨੇਟ ਕਰਨ ਲਈ ਤਿਆਰ ਹੈਗੇ ਸਰਕਾਰ ਥੋੜਾ ਸਹਿਯੋਗ ਕਰੇਗੀ ਇਸ ਕੰਮ 'ਚ ਸਰ ਸਾਨੂੰ ਸਰਕਾਰ ਤੋਂ ਕੋਈ ਲੱਲਾ ਖੱਖਾ ਨਹੀਂ ਹੈਗਾ ਸਰਕਾਰ ਦਾ ਸਾਨੂੰ ਨਹੀਂ ਪਤਾ ਵੀ ਉਹਨੇ ਸਹਿਯੋਗ ਕਰਨਾ ਹੈ ਕਿ ਨਹੀਂ ਕਰਨਾ ਸਾਡੀ ਸੰਸਥਾਵਾਂ ਜਿਹੜੀਆਂ ਤਰ੍ਹਾਂ-ਤਰ੍ਹਾਂ ਦੀ ਸੰਖਾਤਾ ਤੇ ਸੰਸਥਾਵਾਂ ਬਣੀ ਹੋਈਆਂ ਸਿਫਤ ਸੰਸਥਾ ਆਪਣੇ ਜਿੰਮੇ ਤੇ ਸਾਰਾ ਬੋਝ ਚੱਕਣ ਲਈ ਤਿਆਰ ਹੈਗੀ ਤਾਂ ਗੱਲ ਫੇਰ ਕਰਦੇ ਆ ਜੀ ਸ라이 ਸੈਂਟਰ ਦੀ ਸਰਾਈ ਸੈਂਟਰ ਵਿੱਚ ਜਿਹੜੀਆਂ ਕੁੜੀਆਂ ਸਿੱਖਣਗੀਆਂ ਉਹਨਾਂ ਨੂੰ ਤੁਸੀਂ ਸਰਟੀਫਿਕੇਟ ਵਗੈਰਾ ਕੀ ਸਹੂਲਤਾਂ ਦੇਵੋਗੇ ਦੇਖੋ ਜਿਹੜੀਆਂ ਕੁੜੀਆਂ ਸਾਡੇ ਇੱਕ ਦਿਨ ਦਾ ਕੈਂਪ ਲਗਾ ਕੇ ਜਾਂਗੀਆਂ ਉਹਨਾਂ ਨੂੰ ਅੱਛੀ ਸਰਕਾਰੀ ਸਰਟੀਫਿਕੇਟ ਦਿੱਤੇ ਜਾਂਦੇ ਤਾਂ ਇਸ ਕੈਂਪ ਸਰਾਈ ਸੈਂਟਰ ਤੋਂ ਇਲਾਵਾ ਹੋਰ ਕੋਈ ਕੈਂਪ ਵਿੱਚ ਸਹੂਲਤਾਂ ਹਨ ਤੁਸੀਂ ਕਹਿੰਦੇ ਇੱਕ ਅਸੀਂ ਅਵੇਰਨੈਸ ਕੈਂਪ ਲਗਾਇਆ ਹੈਗਾ ਜਿੱਦਾਂ ਕਿ ਅੱਜਕੱਲ ਲੇਡੀਜ਼ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਸਾਡੇ ਵਿੱਚ ਕਿ ਕਈ ਤਰ੍ਹਾਂ ਦੀਆਂ ਕੰਪਲਿਕੀਸ਼ਨ ਹੋ ਜਾਂਦੀ ਹੈ ਸਾਡੇ ਸਰੀਰ 'ਚ ਤੇ ਉਹ ਤਰ੍ਹਾਂ ਤਰ੍ਹਾਂ ਦੇ ਹਾਰਮੋਨਸ ਜਿੱਦਾਂ ਚੇਂਜ ਹੁੰਦੇ ਰਹਿੰਦੇ ਨੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਗੁਪਤ ਕੋਈ ਰੋਗ ਹੈ ਤਾਂ ਉਹਦੇ ਲਈ ਅਸੀਂ ਇਹਨਿੰਦਾ ਲਾਸਟ ਵਿੱਚ ਅਵੇਨਸ ਕੈਂਪ ਲਗਾਵਾਂਗੇ ਸਾਡੇ ਮੈਡਮ ਆਤੋਂ ਆਣਗੇ ਉਹ ਉਹਨਾਂ ਚ ਲੇਡੀਜ਼ ਨੂੰ ਸਾਰਾ ਕੁਝ ਦੱਸਿਆ ਜਾਊਗਾ ਵੀ ਕਿਦਾਂ ਤੁਸੀਂ ਆਪ ਆਪਣੇ ਆਪ ਨੂੰ ਇਸ ਚੀਜ਼ ਤੋਂ ਰੋਕ ਸਕਦੇ ਹੋ ਇਸ ਬਿਮਾਰੀ ਤੋਂ ਰੋਕ ਸਕਦੇ ਹੋ ਇਸ ਦੇ ਨਾਲ ਹੀ ਮੈਡਮ ਤੁਹਾਡੇ ਨਾਲ ਕਿੰਨੇ ਪਰਿਵਾਰ ਜੁੜੇ ਨੇ ਅਸੀਂ ਜਾਣਕਾਰੀ ਸਾਡੇ ਦਰਸ਼ਕਾਂ ਲਈ ਲੈ ਰਹੇ ਹਾਂ ਮੇਰੇ ਸੈਲਫ ਹੈਲਪ ਗਰੁੱਪ ਬਣੇ